ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ, ਦੇਖ ਸਕਦੇ ਹੋ ਗੱਭਣ ਮੱਝ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ।
ਜਸਵੀਰ ਸਿੰਘ।
ਪਿੰਡ?
ਪਿੰਡ ਬਖ਼ਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਮੱਝ ਜੀ ਆਪਣੀ ਇਹ, ਇਹਨੂੰ ਪੰਜਵਾਂ ਮਹੀਨਾ ਲੱਗਿਆ ਵਾ।
ਕਿੰਨੀ ਤਰੀਕ ਤੋਂ ਜੀ?
ਇਹ 24 ਤਰੀਕ ਤੋਂ।
ਠੀਕ ਹੈ ਜੀ। ਰੇਟ ਜੀ ਇਹਦਾ?
ਰੇਟ 62,000।
ਰੇਟ 62,000। ਤੇ ਦੁੱਧ ਦਿੰਦੀ ਹੈ ਜੀ ਹੁਣ?
ਨਹੀਂ, ਦੁੱਧ ਨਹੀਂ ਦਿੰਦੀ।
ਦੁੱਧ ਨਹੀਂ ਦਿੰਦੀ, ਠੀਕ ਹੈ ਜੀ। ਇਹ ਲੋ ਭਰਾ, ਚੈੱਕ ਕਰ ਸਕਦੇ ਥਣ ਥੁਣ, ਦੁੱਧ ਡਰਾਈ ਆ, ਪੰਜਵਾਂ ਮਹੀਨਾ ਲੱਗਾ। ਤੋਰ ਦੋ ਜੀ, ਤੋਰ ਦੋ। ਆ ਪੂਰਾ ਲਾ ਦੋ, ਪਹਿਲਾਂ ਪੂਰਾ ਲਾ ਦੋ ਉੱਤੋਂ। ਲੋ ਜੀ, ਚੈੱਕ ਕਰ ਸਕਦੇ ਭਰਾ, ਤੋਰ ਦੋ, ਤੋਰ ਦੋ। ਪੰਜਵਾਂ ਮਹੀਨਾ ਲੱਗਿਆ ਭਰਾ, ਗੱਭਣ ਹੈਗੀ ਆ, ਦੁੱਧ ਨਹੀਂ ਦਿੰਦੀ, ਠੀਕ ਹੈ ਜੀ। ਦੁੱਧੋਂ ਡਰਾਈ ਕਰੀ ਵੀ ਆ, ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨੇ ਰੇਟ ਮੰਗਿਆ 62,000। ਬੰਨ੍ਹ ਦਿਓ ਜੀ, ਬੰਨ੍ਹ ਦਿਓ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਜੀ ਤੋਂ ਲੈ ਲਓ ਜੀ। ਤੁਹਾਡੀ ਚੈੱਕ ਕਰਵਾਈ ਵੀ ਹੈ ਜੀ ਇਹ?
ਚੈੱਕ ਕਰਾਈ ਵੀ ਹੈ ਜੀ।
ਅਗਲਾ ਚੈੱਕ ਕਰਾ ਲੇ।
ਚੈੱਕ ਕੱਲ੍ਹ ਕਰਾਈ ਆ।
ਅਗਲਾ ਚੈੱਕ ਕਰਾ ਲੇ।
ਹਾਂ।
ਅਗਲੇ ਨੇ ਚੈੱਕ ਕਰਾਉਣੀ ਕਰਾ ਸਕਦਾ ਅਗਲਾ।
ਕਰਾ ਸਕਦਾ, ਹਾਂ।
ਲੋ ਭਰਾ, ਅਗਲਾ ਤੁਸੀਂ ਚੈੱਕ ਕਰਵਾ ਸਕਦੇ ਹੋ, ਬਾਈ ਜੀ ਨੇ ਚੈੱਕ ਕੱਲ੍ਹ ਕਰਵਾਈ ਹੈ, ਠੀਕ ਹੈ ਜੀ। ਲੋ ਜੀ, ਠੀਕ ਹੈ ਜੀ, ਬਾਈ ਜੀ ਨੇ।
ਤੀਜੇ ਸੂਏ ਸੂਗੀ।
ਤੀਜੇ ਸੂਏ ਜੀ?
ਦੂਜੇ।
ਠੀਕ ਹੈ।
ਹੁਣ ਦੂਜੇ ਸੂਈ ਵੀ ਸੀ ਇਹ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.